या साल कांग्रेस से लाए सब मेरा तो आशू जी ना तनाव भी बहुत है तुमने तो पुकारा और हम चले आए रहे नहीं मैं इस करके कह रहा दो दिन पहला वीडियो आई सी आशु जी दी मैंने देख के पढ़ा मैं मैं यूरोप सी का। मैं, मैं कैसे ने वीडियो भेजी कहते जी आशु जी थोड़े वास्ते कह रहे हैं भी लिया प्रधान बीजेपी स्विटरलैंड बैठा है आ तो जी मैं आ गया मैं तो आ गया शुजी जी मैं तो आ गया मेरी थोड़े कनी दिल्ली अंदर बहुत ही सदभावना प्रति क्योंकि मैं देखो दोस्त दोस्ती सब राजनीतिक राजनीतिया बदल है समा कुछ इस है समय बदलते रहते हैं पर एक बतौर दोस्त मैं कहना चाहूंगा तेरे तूसी प्रधानंग याद कर रहे सी उस दिन मैं फोटो वीडियो देख रहा सी शिवन जी बाप पढ़ पढ़ के कह रहे सी आ गया प्रधान सड्डा ओ पकाल जी तेरी का तूसी तेरी बाप पढ़ी सी ना राशि जी वो बाप किसके पकड़ी थी आस्तीन का सांप से राशि जी आस्तीन के सांपों से बचो थोनू बीजेपी वस्करने नहीं मारना थोनू पार्टी में जरूरी आ ने पार्टी मारूगी आ ने ना देखो दोनों कैंडीडेट हैं चाहे साहब है संजीव जी चाहे भारत भूषण आशु जी है आपके किसी नहीं बीजेपी वर्करे तिलक कारो मौका है ਖੜੇ ਹੋ ਕੇ ਕੰਮ ਕਰੀਏ ਇਹਨਾਂ ਦੀ ਆਪਸੀ ਫੁੱਟ ਇਹਨਾਂ ਦੇ ਆਪਸੀ ਕਾਂਗਰਸ ਪਾਰਟੀ ਜਿਹਦੀ 리ਡ ਦੇ ਅਧੀਨ ਹੈ ਜਿਹੜੇ ਭੰਗਾਨਾ ਨੂੰ ਜਿਹਨਾਂ ਦੇ ਲੀਡਰਾਂ ਨੂੰ ਜੇ ਪੰਜਾਬ ਦਾ ਅਗਰ ਮੁੱਖ ਮੰਤਰੀ ਵਿਧਾਨ ਸਭਾ ਨੇ ਖੜਾ ਹੋ ਕੇ ਕੰਮ ਕਰਿਆ ਇੱਕ ਚਸਤ ਪਾਕੇ ਗੱਲ ਕਰ ਖਾ ਕੱਲਾ ਕੇ ਮੇਰੇ ਪਹਿਲਾਂ ਜੀ ਡਿੱਗੇਗਾ ਨਾ ਉਹ ਪੰਜਾਬ ਦੀ ਕਦਰ ਦੇ ਕੇ ਸਾਡਾ ਉਹ ਪੰਜਾਬ ਦੀ ਕਦਰ ਰੱਖ ਦੇਣਗੇ ਉਹ ਥੋੜਾ ਥੋੜਾ ਪੜਾ ਕਰ ਦੇਣਗੇ ਕੀ ਕੀ ਕਸਵਾਰ ਕੀ ਦੇਣ ਗਿਓ ਉਹਦਾ ਆਪ ਦੀ ਪੂਛ ਪਚਾਰ ਨੂੰ ਬਿਰਦੇ ਕਹਿੰਦਾ ਸਰਸਿਆ ਮਾਸ ਖਾਇਆ ਕਰ ਕਮਜ਼ੋਰ ਹੈ ਅਗਰ ਹੈ ਉਹ ਸਾਹਮਣੇ ਕਹਿੰਦਾ ਕਹਿੰਦਾ ਮੈਂ ਆਪ ਦਾ ਬਚਾ ਰਵੇ ਮੈਂ ਮੈਂ ਕਿਥੇ ਕਿਉਂ ਚੱਕ ਬਚਾ ਲਗਿਆ ਉਹ ਕਸਬਾ ਆਪਨੇ ਕੇਸ ਨੂੰ ਕੋਈ ਫਿਰਦੇ ਇਹ ਸਾਰੇ ਜਨੇ ਪਾਰ ਰਹੇ ਸਾਰਿਆਂ ਦੀ ਅੰਦਰ ਖਾਤੇ ਸਿੱਟੀ ਹੈ ਆ ਜਿਹੜੇ ਸਾਰੇ ਪਹਿਲਾਂ ਆ ਕੇ ਜੇ ਬੈਠੇ ਸੀਗੇ ਸਾਰਿਆਂ ਨੂੰ ਆਪਣੀ ਕਮਜ਼ੋਰੀਆਂ ਕਰਕੇ ਇਸ ਪਾਰਟੀ ਨੂੰ ਆ ਕਾਂਗਰਸ ਨੂੰ ਲੈ ਕੇ ਲਿਟਰਗੇ

ਕਿੰਨੇ ਕਿਨੇ ਤੇ ਕਾਰਵਾਈ ਕਰਾਂ ਉਹ ਲੋਕਾਂ ਨੇ ਰੁੱਟਿਆ ਉਹਦਾ ਕੰਮ ਆ ਜਾਂਦੀ ਜਿਹੜੀ ਹੈ ਨੈਸ਼ਨਲ ਪਾਰਟੀ ਸੀਸਮੈਂਟ ਕਿਹਾ ਜੇ ਇਹਨਾਂ ਨੇ ਨਾਲ ਸੁਝਾਤਾ ਗਰੀ ਬੀਠੀ ਹੈ ਜਿਹਨਾਂ ਦੇ ਗਲਾਂਗ ਲੱਗ ਰਹੇ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਉੱਥੋਂ ਦਿਲੀਆਂ ਤੋਰੇ ਆ ਸਾਹਿਬ ਅਗਰ ਜਿਸ ਤਰ੍ਹਾਂ ਮਿੱਦੂ ਜੀ ਕਹਿੰਦੇ ਰਹੇ ਐ ਤੁਮ ਵੀ ਅਗਰ ਕੱਲੇ ਲੋਕਾਂ ਨੇ ਦੇ ਡਿਵੈਲਪਮੈਂਟ ਦੀ ਗੱਲ ਨਹੀਂ ਸਾਹਿਬ ਵੀ ਤੁਜ ਨੂੰ ਤੁਸੀਂ ਲੋਕਾਂ ਨੇ ਆਪਣਾ ਪਿਆਰ ਸਦੇ ਸਾਰਾ ਕੁਝ ਦਿੱਤਾ ਸੇ ਲੋਕ ਦਿੱਤਾ ਪੰਜਾਬ ਪੂਰੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਇਹ ਸ਼ੁਰੂਆਤ ਇੱਥੋਂ ਹੋਣੀ ਹੈ ਸਾਡ ਸ਼ੁਰੂਆਤ ਫਸਟ ਕੁਲ ਦਾ ਡਾਇਰੈਕਸ਼ਨ ਤੋਂ ਕਾਇਦ ਤੁਹਾਨੂੰ ਮੌਕੇ ਦੇ ਲਈ ਇਸ ਅ ਸਿੰਬਲ ਆਫ ਦ ਚੇਂਜ ਸਾਡੇ ਵਿਚਾਰੇ ਜਦੋਂ ਅੱਜ ਖੜੇ ਹੈ ਜੀਵਨ ਜੀ ਇਹ ਉਸ ਬਦਲਾਵ ਦੀ ਇੱਕ ਲਹਿਰ ਜਿਹੜੀ ਇੱਕ ਹਵਾਏ ਧੂਣ ਚਲਨੀ ਹੈ ਉਹਦੇ ਪ੍ਰਤੀਕ ਹੈ ਮੈਂ ਹੱਥ ਜੋੜ ਕੇ ਤੁਹਾਡੇ ਸਾਰੇ ਵਰਕਰ ਸਾਥੀਆਂ ਤੋਂ ਅੱਜ ਬੇਨਤੀ ਕਰੂੰਗਾ ਆਓ ਰਲ ਕੇ

पुराने कुली की देखी नहीं बुरा ना मन क्योंकि देखो मैं पंजा साल कांग्रेस से लाये सब ये मेरा तो आशु जी ना तजाब भी बहुत है तुमने तो पुकारा और हम चले आए नहीं मैं इस करके कह रहा दो दिन पहला मीडिया आई सी आशु जी दी मैंने देख के बड़ा मैं मैं यूरोप सी का। मैं मैं किसी ने वीडियो भेजी કેલેશ સુજી થોડે વાસ થી કહે રહે હે જુઓ પટાન નું બીજે ત્યા હસનસર લેલ બેઠા આ તો દી મેદાન આ ગયા મેદાન આ ગયા સુજી મેદાન આ ગયા મેરી થોડે કની દિલ દે અંદર બહોત થી સદમા મે થોડે પર પ્રતીક ઓકી મેદાન દેખો દોસ્તો સિને દેશો મે રાજનીતિ રાજનીતિ બદલ જતી હે સમેર કોશિસ કસમ દે હે સમે બદલતે રહેતે હે थे दोस्त। मैं कहना चाहूंगा। मैं याद कर रहे दिन फोटो वीडियो देख जीवन जी के सी आ और का? सी ना। राशी जी वो बाप किसके पकड़ी थी आस्ती इनका सामो राशि जी सांपों से बचो

ਕੱਢਿਆ ਜਾਂਦਾ ਤਾਂ ਦਾ ਕੰਮ ਮਾਰੋ ਮੋਕਾ ਹੈ ਬੱਸ ਸਰ ਆਪਾਂ ਤਕੜੇ ਹੋ ਕੇ ਕੰਮ ਕਰੀਏ ਇਹਨਾਂ ਦੀ ਆਪਸੀ ਫੁੱਟ ਇਹਨਾਂ ਦੇ ਆਪਸੀ ਕਾਂਗਰਸ ਪਾਰਟੀ ਜਿਹਦੀ 리ਡ ਦੇ ਅਧੀਨ ਹੈ ਜਿਹੜੇ ਪ੍ਰਧਾਨਾਂ ਨੂੰ ਜਿਹਨਾਂ ਦੇ ਲੀਡਰਾਂ ਨੂੰ ਦੇਸ਼ ਪੰਜਾਬ ਦਾ ਅਗਰ ਮੁੱਖ ਮੰਤਰੀ ਵਿਧਾਨ ਸਭਾ ਦੇ ਖੜਾ ਹੋ ਕੇ ਕੰਮ ਕਰਿਆ ਕਿਸੇ ਪਾਸੇ ਗਲ ਕਰ ਖੈ ਕੱਲਾ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ ਉਹ ਪੰਜਾਬੀ ਕੱਟ ਰੱਖ ਦੇਣਗੇ ਸਾਡੇ ਉਹ ਪੰਜਾਬੀ ਕੱਟ ਰੱਖ ਦੇਣਗੇ ਉਹ ਘੋੜਾ ਠੋੜਾ ਪਤਾ ਕਰ ਦੇਣਗੇ ਕਿ ਕਿ ਕਈ ਸਵਾਰ ਕੀ ਦੇਣਗੇ ਉਹਦਾ ਆਪ ਦੀ ਪੂਛ ਪਛਾਣ ਨੂੰ ਬੰਦੇ ਕਹਿੰਦਾ ਸਰਸਿਆ ਮਾਸ ਖਾਇਆ ਕਰ ਕਮਜ਼ੋਰ ਹੈ ਅਖਣ ਹੈ ਉਹ ਸਾਹਮਣੇ ਕਹਿੰਦਾ ਕਹਿੰਦਾ ਮੈਂ ਆਪ ਦਾ ਬਚਿਆ ਹੋਇਆ ਮੈਂ ਮੈਂ ਕਿਹਨੂੰ ਸੱਕਣ ਲੱਗਿਆ ਉਹ ਤਾਂ ਸਭ ਆਪਾਂ ਦੇ ਕਿਸੇ ਕੋਈ ਨਹੀਂ ਤੇ ਇਹ ਸਾਰੇ ਕਹਿੰਦੇ ਪਾੜ ਰਹੇ ਸਾਰਿਆਂ ਦੇ ਅੰਦਰ ਖਾਤੇ ਜਿੱਤੀ ਹੈ ਆ ਜਿਹੜੇ ਸਾਰੇ ਪਹਿਲਾਂ ਆ ਕੇ ਜੇ ਬੈਠੇ ਸੀਗੇ ਸਾਰੇ ਨੂੰ ਆਪਣੀ ਕਮਜ਼ੋਰੀਆਂ ਕਰਕੇ ਇਸ ਪਾਰਟੀ ਨੂੰ ਆ ਕਾਂਗਰਸ ਨੂੰ ਲੈ ਕੇ ਲਿਟਰਗੇ ਆਮ ਆਦਮੀ ਪਾਰਟੀ ਨੂੰ ਨਾ ਦੇ ਕਮਜ਼ੋਰੀਆਂ ਮਾਰ ਗਏ ਪਰ ਸਾਡੇ ਦਿਲ 'ਚੇ ਕਲਾ ਜਿਲ੍ਹਾ ਆ ਲੁਧਿਆਣਾ ਵੈਸਟ ਦੇ ਇੰਸਾਨ ਸਾਡੇ ਦਿਲ ਦੇ ਅੰਦਰ ਕਲਾ ਜੀਵਨ ਗੁਪਤਾ ਜੀ ਹੈ ਜੀ ਸਾਡੇ ਦਿਲ ਦੇ ਅੰਦਰ ਹੈ ਇਥੋਂ ਇੱਕ ਸਨੇਹਾ ਜਾਣਾ ਤੁਹਾਡੇ ਲੋਕਾਂ ਨੂੰ ਬਸ ਹੋਰ ਨਹੀਂ ਹੈ ਬੋਰ ਨਹੀਂ

ਇਸੇ ਕਰਕੇ ਮੈਂ ਤੁਹਾਨੂੰ ਇਹ ਦੱਸ ਰਿਹਾ ਹਾਂ ਆ ਇਸ ਚੈਨਲ ਪਰ ਰਿਕਾਰਡਡ ਤੁਸੀਂ ਅਮਰਿੰਦਰ ਸਿੰਘ ਜੀ ਕੈਪਟਨ ਸਾਹਿਬ ਨੂੰ ਪੁੱਛ ਲਿਓ ਦੱਸ ਦੇਣੀ ਇਹ ਗੱਲ ਕਿੰਨੇ ਕਿੰਨੇ ਤੇ ਕਾਰਵਾਈ ਕਰਾਂ ਉਹ ਲੋਕਾਂ ਨੇ ਰੁੱਸਿਆ ਉਹਦਾ ਕੰਮ ਆ ਜਾ ਜਿਹੜੀ ਹੈ ਨੈਸ਼ਨਲ ਪਾਰਟੀ ਸੀਸੀਮੈਂਟ ਪਿਆ ਜਾ ਇਹਨਾਂ ਨੇ ਨਾਲ ਸਮਝੌਤਾ ਕਰੀ ਬੈਠੇ ਜਿਹਨਾਂ ਦੇ ਗਲਾਬ ਲੱਗ ਰਹੇ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਖੁੱਤੋਂ ਦਿਨੀਆਂ ਤੋਰੇ ਆ ਸਾਹਿਬ ਅਗਰ ਜਿਸ ਤਰ੍ਹਾਂ ਬੀ ਦੂਜੀ ਕਹਿ ਕੇ ਬੈਠੋ ਵੀ ਅਗਰ ਕੱਲੇ ਵਿਹਾਨੇ ਦੇ ਡਿਵੈਲਪਮੈਂਟ ਦੀ ਗੱਲ ਨਹੀਂ ਸਾਹਿਬ ਕਿਉਂਕਿ ਜਿੰਨੂੰ ਤੁਸੀਂ ਲੋਕਾਂ ਨੇ ਆਪਣਾ ਪਿਆਰ ਸਦੇ ਸਾਰਾ ਕੁਝ ਦਿੱਤਾ ਸਹਿਯੋਗ ਦਿੱਤਾ ਪਰ ਇਹ ਪੂਰੇ ਪੰਜਾਬ ਨੂੰ ਬਚਾਣ ਦੀ ਲੋੜ ਹੈ ਇਹ ਸ਼ੁਰੂਆਤ ਇੱਥੋਂ ਹੋਣੀ ਹੈ ਸਾਹਿਬ ਸ਼ੁਰੂਆਤ ਤਾਂ ਬਸ ਇੱਕ ਟਰਨ ਦਾ ਡਾਇਰੈਕਸ਼ਨ ਸਾਹਿਬ ਐਤੋਂ ਨੂੰ ਮੌਕੇ ਦੇ ਮੇਲੇ ਇਜ਼ ਅ ਸਿੰਬਲ ਆਫ ਦੈਟ ਚੇਂਜ ਸਾਡੇ ਵਿਚਾਰੇ ਜਦੋਂ ਅੱਜ ਖੜੇ ਹੈ ਜੀਵਨ ਜੀ ਇਹ ਉਸ ਬਦਲਾਵ ਦੀ ਇੱਕ ਲਹਿਰ ਜਿਹੜੀ ਇੱਕ ਹਵਾ ਵਾਂਗ ਚਲਣੀ ਹੈ

मेरे में देखो पुराने कुलीग की देखी नहीं पुराना ना मनो क्योंकि देखो मैं पंजा साल कांग्रेस से लाए सब ये मेरा तो आशू जी ना लगाव भी बहुत है तुमने पुकारा और हम ले आए रहे नहीं मैं इस करके कह रहा दो दिन पहला वीडियो आई थी आशू जी दी मैं देख के बेटा मैं मैं यूरोप सी मैं मैं किसी ने वीडियो भेजी कि कह रहे हैं हैं बैठे जीत आ आ आ गया आ, म, मैं आ गया मैं आ गया मेरी थोड़े कनी, दिल, दिल, दिल बहुत ही पर प्रति क्योंकि मैं देखो दोस्त दोस्ती राजनीतिक राजनीतियां बदल जाती है समा कुछ इस किसम का है समय बदलते रहते हैं

ਤੁਹਾਨੂੰ ਬੀਜੇਪੀ ਵਰਕਰ ਨਹੀਂ ਮਾਰਨਾ ਤੁਹਾਨੂੰ ਪਾਰਟੀ ਮਾਰੂਗੀ ਸਭ ਆਹ ਤੋਂ ਤੇਰੀ ਪਾਰਟੀ ਮਾਰੂਗੀ ਆਹ ਤਰੀਕੇ ਨਾਲ ਜੋ ਨਾ ਦੇਖੋ ਦੋਨੋਂ ਕਹਿੰਦੇ ਨੇ ਬਈ ਚਾਹੇ ਉਹਨਾਂ ਦੇ ਰੋਣਾ ਸਾਹਿਬ ਹੈ ਸੰਜੀਵ ਜੀ ਚਾਹੇ ਭਾਰਤ ਕੁਸ਼ ਰਾਜੂ ਜੀ ਹੈ ਇਹਨਾਂ ਦੋਨਾਂ ਦਾ ਨਿਬੜੇ ਨਾ ਕਿ ਆਪਰੇ ਕਰਦੇ ਕਿ ਕਿਸੇ ਨੂੰ ਲੋੜ ਨਹੀਂ ਸਭ ਕਿਸੇ ਦੀ ਲੋੜ ਨਹੀਂ ਆਹ ਆਖੋਤੇ ਬੀਜੇਪੀ ਵਰਕਰ ਦੇ ਮੱਥੇ ਦੇ ਕੇ ਤਿਲਕ ਕੱਢਿਆ ਜਾਣਾ ਸਾਹਿਬ ਜਦ ਕੰਮ ਆਉ ਲੋ ਮੌਕਾ ਹੈ ਬਸ ਸਾਪਾ ਤਕੜਿਓ ਕੇ ਕੰਮ ਕਰੀਏ ਇਹਨਾਂ ਦੀ ਆਪਸੀ ਫੁੱਟ ਇਹਨਾਂ ਦੇ ਆਪਸੀ ਕਾਂਗਰਸ ਪਾਰਟੀ ਜਿਹਦੀ ਲੀਡ ਦੇ ਡਿਵੀਜ਼ਨ ਜਿਹੜੇ ਪ੍ਰਧਾਨਾਂ ਨੂੰ ਜਿਨ੍ਹਾਂ ਦੇ ਲੀਡਰਾਂ ਨੂੰ ਦੇਸ਼ ਪੰਜਾਬ ਦਾ ਅਗਰ ਮੁੱਖ ਮੰਤਰੀ ਵਿਧਾਨ ਸਭਾ 'ਚ ਖੜਾ ਹੋ ਕੇ ਕੰਮ ਨਹੀਂ ਇਕੱਜ ਪਾਸੇ ਗੱਲ ਕਰ ਖੱਲ ਆ ਕੇ ਮੇਰੇ ਪੈਰਾਂ 'ਚ ਡਿੱਗੇਗਾ ਨਾ

ਆ ਜਿਹੜੇ ਸਾਰੇ ਪਹਿਲਾਂ ਆ ਕੇ ਜਿਵੇਂ ਬੈਠੇ ਸੀਗੇ ਸਾਰੇ ਨੂੰ ਆਪਣੀ ਕਮਜ਼ੋਰੀਆਂ ਕਰਕੇ ਇਸ ਪਾਰਟੀ ਨੂੰ ਆ ਕਾਂਗਰਸ ਨੂੰ ਲਗਾ ਕੇ ਲਿਟਰਗੇ ਆਮਾਦੀ ਪਾਰਟੀ ਨੂੰ ਨਾ ਦੇ ਕਮਜ਼ੋਰੀਆਂ ਮਾਰ ਗਏ ਪਰ ਸਾਡੇ ਦਿਲ 'ਚ ਕਲਾ ਜਿਹੜਾ ਲੁਧਿਆਣਾ ਵੈਸਟ ਹੈ ਇੰਸਬ ਸਾਡੇ ਦਿਲ ਦੇ ਅੰਦਰ ਕਲਾ ਜੀਵਨ ਗੁਪਤਾ ਜੀ ਹੈ ਨਹੀਂ ਸਾਡੇ ਦਿਲ ਦੇ ਅੰਦਰ ਹੈ ਇਥੋਂ ਇੱਕ ਸਨੇਹਾ ਜਾਣਾ ਪੰਜਾਬ ਦੇ ਲੋਕਾਂ ਨੂੰ ਬਸ ਹੋਰ ਨਹੀਂ ਆ ਬੋਲ ਨਹੀਂ

ਪੀ ਅਗਰ ਕੱਲੇ ਲੁਧਿਆਣਾ ਦੀ ਡਿਵੈਲਪਮੈਂਟ ਦੀ ਗੱਲ ਨਹੀਂ ਸਾਹਿਬ ਕਿਉਂਕਿ ਜਿਹਨੂੰ ਤੁਸੀਂ ਲੋਕਾਂ ਨੇ ਆਪਣਾ ਪਿਆਰ ਸਦੇ ਸਾਰਾ ਕੁਝ ਦਿੱਤਾ ਸਹਿਯੋਗ ਦਿੱਤਾ ਪਰੇ پورے ਪੰਜਾਬ ਨੂੰ ਬਚਾਉਣ ਦੀ ਲੋੜ ਹੈ ਇਹ ਸ਼ੁਰੂਆਤ ਇੱਥੋਂ ਹੋਣੀ ਹੈ ਸਾਹਿਬ ਸ਼ੁਰੂਆਤ ਫਸਟ ਟੂਰਡ ਸੈਟ ਡਾਇਰੈਕਸ਼ਨ ਸਾਹਿਬ ਐਤ ਤੁਹਾਨੂੰ ਮੌਕੇ ਦੇ ਮੇਲ ਇਜ਼ ਅ ਸਿੰਬਲ ਆਫ 댓 ਚੇਂਜ ਸਾਡੇ ਵਿਚਾਰੇ ਜਦੋਂ ਅੱਜ ਖੜੇ ਹੈ ਜੀਵਨ ਜੀ ਇਹ ਉਸ ਬਦਲਾਅ ਦੀ ਇੱਕ ਲਹਿਰ ਜਿਹੀ ਇੱਕ ਹਵਾ ਧੂਣ ਚੱਲਨੀ ਹੈ

मेरे पास देखो पुराने कुलीग ने देखी नहीं बुरा ना क्योंकि देखो मैं पचास साल कांग्रेस से लाए सब ये मेरा तो आशु जी ना नजाब भी बहुत है तुमने पुकारा और हम चले आए रहे नहीं मैं इस करके कह रहे दो दिन पर ना आई सी आशु जी दी मैंने देख के पढ़ा मैं मैं यूरोप सी मैं मैं किसी ने वीडियो भेजी કે તે યશજી થોડે વાસે કહે રહ્યા કે તું લે ઓ પટાનુ બીજે પ્યાલ સુઝલલ બેઠા આ તો જી મેદાન આ ગયા મેદાન આ ગયા યશજી મેદાન આ ગયા મારી થોડે કની દિલ દે અંદર બહોત થી સનબા મેં થોડે પર પ્રતીક જોકી મેદાન દેખો દોસ્ત દોસ્તી ને બધા રાજનીતિ રાજનીતિ બદલ જતી હે સમહ કુછ કિસ કસમ ને સમહ બદલતે રહેતી હે

थोनू बीजेपी वर्कर ने नहीं मारना थोनू पार्टी मारूगी सब आ थोड़ी वाली पार्टी मारूगी आप कांग्रेस ने ना जो ना देखो दोनों कैंडिडेट हैं चाहे उन्हें दे रोड़ा साहब है संजीव जी चाहे पार्टुष नाचू जी है ऐना दोनों ने निभाए ना ले आप करते हैं कि किसी ने रोड़ दिया किसी ने रोड़ दिया आप आप थोड़े बीजेपी वर्कर दे मतलब एक तिलक ਕੱਢਿਆ ਜਾਣਾ ਸੰਨ ਦਾ ਕੰਮ ਆ ਰੋ ਮੋਕਾ ਹੈ ਬੱਸ ਸਰ ਆਪਾਂ ਤਕੜੇ ਹੋ ਕੇ ਕੰਮ ਕਰੀਏ ਇਹਨਾਂ ਦੀ ਆਪਸੀ ਫੁੱਟ ਇਹਨਾਂ ਦੇ ਆਪਸੀ ਕਾਂਗਰਸ ਪਾਰਟੀ ਜਿਹਦੀ ਲੀਡ ਦੇ ਵਿਰਸਾ ਜਿਹੜੇ ਪ੍ਰਧਾਨਾਂ ਨੂੰ ਜਿਨ੍ਹਾਂ ਦੇ ਲੀਡਰਾਂ ਨੂੰ ਦੇਸ਼ ਪੰਜਾਬ ਦਾ ਅਗਰ ਮੁੱਖ ਮੰਤਰੀ ਵਿਧਾਨ ਸਭਾ ਨੇ ਖੜਾ ਹੋ ਕੇ ਕੰਮ ਨਹੀਂ ਆਖੇ ਚੱਟ ਪਾ ਕੇ ਗੱਲ ਕਰ ਖਾ ਕੱਲਾ ਆ ਕੇ ਮੇਰੇ ਪਹਿਰਾ ਸੀ ਡਿੱਗੇਗਾ ਨਾ

ਆ ਜਿਹੜੇ ਸਾਰੇ ਪਹਿਲਾਂ ਆ ਕੇ ਜੇ ਬੈਠੇ ਸੀਗੇ ਸਾਰੇ ਨੂੰ ਆਪਣੀ ਕਮਜ਼ੋਰੀਆਂ ਕਰਕੇ ਇਸ ਪਾਰਟੀ ਨੂੰ ਆ ਕਾਂਗਰਸ ਨੂੰ ਲਗਾ ਕੇ ਲਿਟਰ ਗਏ ਆਮਾਦੀ ਪਾਰਟੀ ਨੂੰ ਨਾ ਦੇ ਕਮਜ਼ੋਰੀਆਂ ਮਾਰ ਗਏ ਪਰ ਸਾਡੇ ਦਿਲ 'ਚੇ ਕਲਾ ਜਿਲ੍ਹਾ ਆ ਲੁਧਿਆਣਾ ਵੈਸਟ ਐਂਸਾਪ ਸਾਡੇ ਦਿਲ ਦੇ ਅੰਦਰ ਕਲਾ ਜੀਵਨ ਗੁਪਤਾ ਜੀ ਹੈ ਦੀ ਸਾਡੇ ਦਿਲ ਦੇ ਅੰਦਰ ਹੈ ਇਥੋਂ ਇੱਕ ਸਨੇਹਾ ਜਾਣਾ ਤੇ ਪਿਆਰ ਦੇ ਲੋਕਾਂ ਨੂੰ ਬਸ ਹੋਰ ਨਹੀਂ ਹੈ ਬੋਰਡ ਦੇ